ਮਹਿੰਦੀ ਲਾ ਰਹੀ ਆ ਬੈਠੀ। ਆਹ ਹੱਥ ਤੇ ਇਹਨੇ ਰਾਤ ਲਾਈ ਸੀ ਆਪੇ ਹੀ। ਕੀੜੇ ਮਕੌੜੇ ਜਿਹੇ ਬਣਾਏ ਆ। ਮਹਿੰਦੀ ਦਾ ਬਹੁਤ ਸ਼ੌਂਕ ਆ, ਦੁਕਾਨ ਤੋਂ ਕੀਪ ਲੈ ਆਉਂਦੀ ਆ, ਲਾਈ ਜਾਂਦੀ ਆ, ਹੱਥ ਪੈਰ ਲਬੇੜੀ ਜਾਂਦੀ ਆ, ਸਾਰੇ ਕੱਪੜੇ ਲਬੇੜ ਦਿੰਦੀ ਆ ਮਹਿੰਦੀ ਨਾਲ। ਜੋਤਾ, ਕੀ ਕਰਦਾ ਪੁੱਤੂ?
ਮਹਿੰਦੀ ਲਾ ਰਿਹਾ।
ਠੀਕ ਆ।
ਮੈਂ ਇੱਦਾਂ ਤੇ ਆ, ਮੈਨੂੰ ਨਾ ਤਾਂ ਪਿੰਕ ਪਰੀ ਵਾਲੀ ਡੋਲ ਚਾਹੀਦੀ ਆ।
ਠੀਕ ਆ, ਠੀਕ ਆ।
ਇੱਦਾਂ ਤੇ ਆ।
ਠੀਕ ਆ ਪੁੱਤ।
ਮੈਨੂੰ ਐਵੇਂ ਤਾਂ ਸੋਨਾ ਚਾਹੀਦਾ।
ਮੈਂ ਜੋਤੇ ਵਾਸਤੇ ਸੂਪ ਬਣਾ ਕੇ ਲੈ ਕੇ ਆਈ ਆ। ਜੋਤਾ ਬਿਮਾਰ ਆ, ਖਾਂਸੀ, ਜ਼ੁਕਾਮ, ਬੁਖਾਰ ਬਹੁਤ ਹੋਇਆ। ਮੈਂ ਕਿਹਾ ਸੂਪ ਵਧੀਆ ਚੀਜ਼ ਆ, ਬਣਾ ਦੇਣੀ ਆ। ਮੈਂ ਠੰਡਾ ਕਰ ਰਹੀ ਸੀ। ਪਹਿਲਾਂ ਕਹਿੰਦੀ ਸੂਪ ਬਣਾ ਕੇ ਦੇ, ਮੈਂ ਸੂਪ ਬਣਾਤਾ। ਹੁਣ ਕਹਿੰਦੀ ਮੈਂ ਪੀਣਾ ਨਹੀਂ ਗਾ। ਸਮਝ ਤੋਂ ਬਾਹਰ ਆ ਨਿਆਣਿਆਂ ਦੀ ਗੱਲ। ਆਪਣਾ ਆਇਆ ਪਾਰਸਲ, ਦੋ ਮੰਗਵਾਏ ਸੀਗੇ, ਇੱਕ ਪਾਰਸਲ ਤਾਂ ਆ ਗਿਆ, ਹਜੇ ਇੱਕ ਆਉਣਾ। ਆਪਾਂ ਓਪਨ ਕਰਦੇ ਹਾਂ। ਜੀ ਹਾਂ, ਹਾਂ, ਬਹੁਤ ਘੈਂਟ ਆ। ਐਂ ਨੂੰ ਲੱਗ ਨਹੀਂ ਰਿਹਾ। ਤੂੰ ਬਾਰ-ਬਾਰ ਮਹਿੰਦੀ ਲਾਈ ਚੱਲ, ਹੱਥ ਧੋਈ ਚੱਲ, ਤੈਨੂੰ ਹੋਰ ਕੋਈ ਕੰਮ ਹੀ ਨਹੀਂਗਾ। ਬਿਮਾਰ ਤੂੰ ਪਹਿਲਾਂ ਹੀ ਆ, ਸਾਹ ਤੇਰਾ ਨਿਕਲਦਾ ਨਹੀਂ। ਮੈਂ ਗਈ ਸੀ ਜੋਤ ਦੀ ਦਵਾਈ ਲੈਣ, ਬਿਮਾਰ ਆ, ਸੋਹਰੀ ਖਾਂਸੀ ਜ਼ੁਕਾਮ ਆ। ਤੇ ਮਹਿੰਦੀ ਆਉਂਦੀ ਹੋਈ ਮਹਿੰਦੀ ਦੀ ਕੀਪ ਲੈ ਕੇ ਆਈ ਆ। ਡਾਕਟਰ ਦੀ ਦੁਕਾਨ ਦੇ ਨਾਲ ਪਾਰਲਰ ਆ, ਉਸ ਪਾਰਲਰ ਤੇ ਮੈਂ ਕਾਫੀ ਵਾਰ ਗਈ ਆ ਤੇ ਇਹਨੂੰ ਪਤਾ ਵੀ ਅਸੀਂ ਆਉਂਦੇ ਜਾਂਦੇ ਆ।
ਮੇਰੀ ਮਹਿੰਦੀ ਦੇ ਦੋ।
ਮਹਿੰਦੀ ਦੇਖ ਲਓ ਐਵੇਂ ਦਾ। ਤੇ ਆ ਨੀਚੇ ਪਾਵੇ ਲੱਗੇ ਹੋਏ ਨੇ ਐਵੇਂ ਕਰਕੇ ਰੱਖਣ ਨੂੰ, ਕਿ ਜੇ ਕਿਤੇ ਵੀ ਆਪਾਂ ਰੱਖੀਏ ਵੀ ਨੀਚੇ ਤੋਂ ਗਰਮ ਹੋ ਕੇ ਨਾ ਚੀਜ਼, ਜਿੱਦਾਂ ਮੰਦਰ ਦੇ ਵਿੱਚ ਰੱਖਦੇ ਆ, ਰੁਮਾਲਾ ਵਿਛਾਇਆ ਹੁੰਦਾ ਨਾ, ਵੀ ਉਹ ਕੱਪੜਾ ਨਹੀਂ ਗਰਮ ਹੁੰਦਾ, ਰੁਮਾਲਾ ਨਹੀਂ ਗਰਮ ਹੁੰਦਾ। ਤੇ ਆਹ ਲੱਕੜ ਦਾ ਮੁੱਠਾ ਲੱਗਿਆ ਤੇ ਇਹਦੇ ਵਿੱਚ ਦੀ ਧੂੰਆਂ ਨਿਕਲੂਗਾ। ਹੋਮ ਧੂਪ ਜ਼ਿਆਦਾ ਦਿੰਦੇ ਆ, ਕਿਉਂਕਿ ਆਪਾਂ ਸ਼ਹੀਦਾਂ ਦਾ ਹੋਮ ਵੀ ਦਿੰਦੇ ਆ, ਧੂਪ ਵੀ ਦਿੰਦੀ ਆ ਮੈਂ ਡੇਲੀ। ਧੂਣੀ ਧਾਣੀ ਦੇਣ ਨੂੰ ਸਹੀ ਰਹਿੰਦਾ। ਇਹ ਮੈਂ ਔਨਲਾਈਨ ਮੰਗਵਾਇਆ ਸਿਰਫ 250 ਦਾ।
ਹੁਣ ਇਸ ਤੋਂ ਬਾਅਦ ਮੈਂ ਚੱਕਦੀ ਹਾਂ ਖਿਲਾਰੇ ਤੇ ਆਹ ਮੇਰੇ ਪੁੱਤ ਨੇ ਜਿਹੜੇ ਪਾਏ ਹੋਏ ਨੇ, ਆਹ ਚੱਕ ਦੇਵਾਂ ਸਾਰਾ ਖਿਲਾਰਾ। ਹਾਂ, ਮਹਿੰਦੀ ਦੇਖੋ, ਜੋਤ ਦੀ ਮਹਿੰਦੀ ਦੇਖੋ, ਮਹਿੰਦੀ ਰੰਗਲੀ ਹੈ ਜੋਤੇ। ਜਿਵੇਂ ਤੂੰ 2 ਮਿੰਟ ਚ ਲਾ ਕੇ ਤਾਰ ਦੇਣਾ, ਮਹਿੰਦੀ ਰੰਗਲੀ ਹੈ। ਹਜੇ ਸਾਰੇ ਖਿਲਾਰੇ ਉਵੇਂ ਪਏ ਨੇ, ਖਿਲਾਰੇ ਖਲੂਰੇ ਚੱਕਦੇ ਆ, ਫਿਰ ਉਸ ਤੋਂ ਬਾਅਦ ਕਰਦੀ ਆ ਰੋਟੀ ਪਾਣੀ, ਪਹੁੰਚਦੀ ਆ ਰਸੋਈ 'ਚ। ਮੇਰਾ ਪੁੱਤ ਪਕਾ ਰਿਹਾ ਰੋਟੀਆਂ। ਖਾਂਸੀ, ਜ਼ੁਕਾਮ, ਬੁਖਾਰ ਸੁਬਾਹ ਦਾ ਇੰਨਾ ਵੀ ਸਾਹ ਨਹੀਂ ਨਿਕਲਦਾ, ਸੁੜਕ ਸੁੜਕ ਕਰੀ ਜਾ ਰਿਹਾ। ਆਹ ਰੋਟੀਆਂ ਪੱਕ ਰਹੀਆਂ ਨੇ।
ਮੈਂ ਖੇਡ ਰਿਹਾ।
ਹਾਂ, ਖੇਡ ਰਹੇ ਹਾਂ।
ਲੋਟਾ ਨਹੀਂ ਤਾਰਿਆ।
ਆਹ ਚਕਲਾ, ਉਹ ਵੇਲਣਾ, ਉਹ ਆਟਾ ਪਿਆ, ਆਟੇ ਦੀਆਂ ਟਿੱਕੀਆਂ ਘੜ ਘੜ ਕੇ ਰੱਖੀਆਂ ਹੋਈਆਂ ਨੇ। ਮੁੰਨੀ ਕੋਲੇ ਪਈ ਆ, ਮੁੰਨੀ ਦਾ ਵਿਚਾਰੀ ਦਾ ਸਿਰ ਸਾਰਾ ਭਰਿਆ ਪਿਆ ਆਟੇ ਨਾਲ। ਸ਼ੀਸ਼ੀ ਪੀ ਲੈ, ਠੰਡੀ ਹੋ ਜਾਣੀ, ਮੈਂ ਹੁਣੇ ਬਣਾ ਕੇ ਲਈ ਸੀ। ਉਦਣ ਕਲੇਸ਼ ਪਾ ਪਾ ਕੇ ਟੈਂਟ ਮੰਗਵਾਇਆ, ਇੱਕੋ ਦਿਨ ਟੈਂਟ 'ਚ ਖੇਡੀ ਆ, ਟੈਂਟ ਹਾਊਸ ਉਵੇਂ ਹੀ ਪਿਆ, ਮੁੜ ਕੇ ਹੱਥ ਨਹੀਂ ਲਾਇਆ ਇਹਨੂੰ। ਆ ਪਿਆ ਵਿਚਾਰਾ ਗਰੀਬ ਇੱਥੇ। ਜਦੋਂ ਝਾੜੂ ਪੋਚਾ ਕਰਦੀ ਮੈਂ ਚੱਕ ਕੇ ਇੱਥੇ ਮੰਜੇ ਤੇ ਰੱਖ ਦਿੰਦੀ ਹਾਂ, ਝਾੜੂ ਪੋਚਾ ਕਰਕੇ ਮੰਜੇ ਤੋਂ ਫਿਰ ਥੱਲੇ ਰੱਖ ਦਿੰਦੀ ਹਾਂ ਮੈਂ। ਥੋੜ੍ਹਾ ਚਿਰ ਲੇਟ ਜਾ, ਦਵਾਈ ਲਈ ਹੋਈ ਹੈ, ਤੈਨੂੰ ਰੈਸਟ ਮਿਲ ਜੂਗੀ। ਪਹਿਲਾਂ ਉਹ ਕਵਰ ਸਾਰੇ ਹੀ ਲਬੇੜਤਾ ਉੱਤੇ ਚਾਹ ਡੋਲ੍ਹ ਕੇ, ਹੁਣ ਉਹ ਧੋ ਕੇ ਸਿੱਟ ਗਈ ਹਾਂ। ਹਜੇ ਆਹ ਕਵਰ ਦਾ ਬਾਕੀ, ਮੈਂ ਹਜੇ ਥੋੜ੍ਹੇ ਦਿਨ ਪਹਿਲਾਂ ਧੋਤੇ, ਸਾਫ਼ ਸੀ। ਉਹ ਵਾਲਾ ਕਵਰ ਹਜੇ ਧੋ ਕੇ ਸੁੱਕਣੇ ਪਾ ਕੇ ਆਈ ਹਾਂ ਮੈਂ ਹੁਣੇ।